ਤੇ ਇਹਦਾ ਪ੍ਰਾਈਸ ਰਹੂਗਾ ਬਾਈ?
ਇੱਕ ਲੱਖ ਪੱਚੀ ਹਜ਼ਾਰ ਦੇ ਦਾਂਗੇ।
ਦੇਖ ਲਾ, ਘਾਟਾ ਨਾ ਖਾ ਲਈ।
ਨਾ, ਇੱਕ ਤਾਂ ਪੱਚੀ ਦੇ ਦਾਂਗੇ।
ਓਨਲੀ?
ਓਨਲੀ। ਰੇਟ ਆਪਣੇ ਜਾਇਜ਼ ਹੀ ਨੇ ਅੱਜ।
ਮਾਨਤਾ ਨੇ ਜੈ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ। ਗਿਣਦਾ ਦਾਣੇ ਆ ਨਾ ਬਾਈ?
ਇੰਜਣ ਇੰਜਣ ਗੇਅਰ ਦਾ ਫੁੱਲ ਗਾਰੰਟੀ ਯਾਰ, ਫੁੱਲ ਪੈ ਚੱਲੇ ਹੀ ਨਹੀਂ ਹੈਗਾ ਬੰਦੇ ਦਾ, ਸ਼ੌਂਕ ਨੂੰ ਰੱਖਿਆ ਸੀ ਗੇੜੇ ਗੂੜੇ ਦੇਣ ਵਾਸਤੇ।
ਠੀਕ ਦਲਪ੍ਰੀਤ, ਇੱਥੇ ਨਿਗਾਹ ਮਰਵਾ ਦੇ। ਲੈ ਬਈ, ਤੁਹਾਨੂੰ ਜਿਵੇਂ ਆਖਿਆ ਸੀ ਨਾ ਬਈ ਅੱਜ ਤੁਹਾਨੂੰ ਸਾਰੇ ਸਵਰਾਜ tractor ਦਿਖਾਵਾਂਗੇ। ਜ਼ਿੰਦਗੀ ਜਿਉਂਦਾ ਜੱਟ ਬਾਜ ਵਰਗੀ, ਰੱਖੀ ਹੈ ਬੜਕ ਸਵਰਾਜ ਵਰਗੀ। ਲੈ ਮਿੱਤਰੋ, ਸਵਰਾਜਾਂ ਦਾ ਸਟਾਕ ਫੁੱਲ ਹੈਗਾ।
ਕਿਉਂਕਿ ਲਾ ਕੇ ਯਾਰ ਆਪਣੇ ਟਰੈਕਟਰ ਘਰੋਂ tractor ਚੈੱਕ ਫੇਰ ਕਰਦੇ ਬੰਦਾ ਲੈ ਕੇ ਜਾਵੇ। ਕੋਈ ਪ੍ਰੈਸ਼ਰ ਇੰਜਣ ਦੀ ਬਲੋ ਦੀ ਆਪਾਂ ਬੈਠੇ ਜਿਵੇਂ ਇਹ ਦੇ ਦਾਂਗੇ ਆਪਾਂ, ਦੇਣ ਲੈਣੀ ਜਮਾ ਇੱਕ ਲੱਖ ਪੈਂਹਠ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ। ਇਹਦਾ ਪ੍ਰਾਈਸ ਬਈ?
ਇਹ ਵੀ ਸੱਤ ਸੌ ਪੈਂਤੀ ਦੇ ਮੁੱਲ ਦੇ ਦੇ ਦਾਂਗੇ।
ਠੀਕ ਹੈ। ਲੈ ਮਿੱਤਰੋ, ਅੱਜ ਤੁਹਾਨੂੰ ਬਾਈ ਜੀ ਸਵਰਾਜ ਸੱਤ ਸੌ ਪੈਂਤੀ ਲਾ ਲਓ, ਚੁਤਾਲੀ ਲਾ ਲਓ, ਅੱਠ ਸੌ ਪਚਵੰਜਾ ਲਾ ਲਓ, ਸਵਰਾਜਾਂ ਦਾ ਬਾਈ ਸਟਾਕ ਫੁੱਲ ਹੈਗਾ। ਖੜੇ ਆ ਪਿੰਡ ਸੇਰੋਂ ਵਿੱਚ, ਨਿਗਾਹ ਮਰਵਾ ਦੇ ਬਾਈ, ਖੜਿਆਂਗੇ ਬਾਈ ਗੁਰਪ੍ਰੀਤ ਕੋਲੇ। ਆਜੋ ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੰਗੇ tractor ਖਰੀਦਣਾ ਚਾਹੁੰਦੇ ਸਸਤੇ ਰੇਟ ਦੇ ਤਾਂ ਆਹ ਬਾਈ ਨੂੰ ਯਾਦ ਕਰ ਲਿਓ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ। ਹਾਂ, ਵਧੀਆ
ਠੀਕ ਆ ਬਾਈ ਜੀ। ਕਿੰਨੇ ਕੁ tractor ਅਵੇਲੇਬਲ ਹੁੰਦੇ ਨੇ ਬਾਈ ਆਪਣੇ ਕੋਲੇ?
ਆਈ ਜਾਂ ਤਕਰੀਬਨ ਦਸ ਬਾਰਾਂ ਤਾਂ ਹੁੰਦੀ ਹੁੰਦੇ ਨੇ, ਬਾਕੀ ਉਹਨਾਂ ਪਰ ਹੁੰਦੇ ਨੇ।
ਠੀਕ ਆ ਬਾਈ ਜੀ। ਬਾਕੀ ਤੁਸੀਂ ਚੈੱਕ ਕਰਵਾ ਦੇ ਬਾਈ, ਸਟਾਕ ਫੁੱਲ ਹੈਗਾ ਸਵਰਾਜ ਦਾ। ਤੇ ਸਭ ਤੋਂ ਪਹਿਲਾਂ ਇਹ ਤੋਂ ਵੀਡੀਓ ਸਟਾਰਟ ਕਰ ਦਿਆਂਗੇ ਬਾਈ ਜੀ ਮੈਸੀ ਤੋਂ। ਕਿੱਥੋਂ ਲੱਭ ਲਿਆਂਦਾ ਪੁਰਾਣਾ ਖੁੰਡਾ?
ਇਹ ਬਸ ਆ ਗਿਆ ਜੀ, ਦੋ ਹਜ਼ਾਰ ਬਾਰਾਂ ਮਾਡਲ ਆ ਇਹ।
ਦੋ ਹਜ਼ਾਰ ਠੀਕ ਆ।
ਬਾਰਾਂ ਮਾਡਲ, ਸਾਰਾ ਆਲ ਓਰੀਜਨਲ tractor, ਓਰੀਜਨਲ ਸਾਰਾ, ਚਾਬੀ ਨਹੀਂ ਲੱਗੀ ਕਿਤੋਂ ਵੀ ਕੋਈ tractor ਨੂੰ ਕਿਤੇ ਟੱਚਿੰਗ ਹੋਵੇ, ਬੰਦਾ ਆਪਾਂ ਨੂੰ ਕਹਿ ਦੇ ਵੀ ਹਾਂ ਵੀ ਇੱਥੇ tractor ਹੋ ਤੇ ਰੰਗ ਹੋਇਆ ਹੋਇਆ, ਜਿੰਨਾ ਸਾਰਾ ਜੈਨੂਅਨ ਆ tractor.
ਠੀਕ ਆ। ਠੀਕ ਆ। ਠੀਕ ਆ ਬਈ, ਦੇਖ ਸਕਦੇ ਹੋ।
ਮਰਗਾਟਾਂ ਮਰਗੂਟਾਂ ਸਾਰਾ
ਠੀਕ ਆ। ਕੰਡੀਸ਼ਨ ਦਾ ਬਈ ਕਹਿ ਲਈਏ ਫੁੱਲ ਚੰਗਾ ਪਿਆ ਨਾ ਬਈ।
ਫੁੱਲ ਚੰਗਾ ਹੈ।
ਠੀਕ ਆ। ਤੇ ਮਿੱਤਰੋ ਚੈੱਕ ਕਰ ਲਓ, ਕੰਡੀਸ਼ਨ ਐਨ ਓਕੇ ਪਿਆਗਾ। ਤੇ ਮਾਡਲ ਹੈਗਾ ਬਾਰਾਂ ਨਾ ਬਈ?
ਬਾਰਾਂ।
ਬਾਜ ਬੂਜ ਕਿਵੇਂ ਆ ਬਈ?
ਬਾਜ ਓਕੇ ਆ, ਸਟਾਰਟ ਕਰ ਲੈਨੇ ਆਪਾਂ।
ਸਟਾਰਟ ਕਰਕੇ ਦਿਖਾ ਦਈਏ?
ਬਾਜ ਸਟਾਰਟ ਕਰ ਲੈਨੇ।
ਠੀਕ ਆ। ਲੈ ਮਿੱਤਰੋ, ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ। ਗਿਣਦਾ ਦਾਣੇ ਆ ਨਾ ਬਈ?
ਇੰਜਣ ਇੰਜਣ ਗੇਅਰ ਦਾ ਫੁੱਲ ਗਾਰੰਟੀ ਯਾਰ, ਫੁੱਲ ਪੈ ਚੱਲੇ ਹੀ ਨਹੀਂ ਹੈਗਾ ਬੰਦੇ ਦਾ, ਸ਼ੌਂਕ ਨੂੰ ਰੱਖਿਆ ਸੀ ਗੇੜੇ ਗੂੜੇ ਦੇਣ ਵਾਸਤੇ। ਆਪਾਂ ਵੀ ਸ਼ੌਂਕ ਵਾਸਤੇ ਹੀ ਲਿਆਂਦਾ ਇਹ।
ਠੀਕ ਆ। ਇੱਕ ਗੱਲ ਆ ਨਾ ਬਈ, ਇਹ tractor ਵੇਚਣਾ ਨਹੀਂ ਹੈਗਾ ਸੀ ਹਨਾ?
ਇਹ ਵੇਚਣਾ ਨਹੀਂ ਦੀ।
ਠੀਕ ਆ। ਇਹ ਬਈ tractor ਵੇਚਣਾ ਨਹੀਂ ਹੈਗਾ ਸੀਗਾ, ਪਰ ਚੱਲ ਠੀਕ ਆ, ਬਾਈ ਕਹਿੰਦਾ ਹੁਣ ਸੇਲ ਕਰ ਦਾਂਗੇ। ਪਹਿਲਾਂ ਇਹਦੇ ਪਿੱਛੇ ਅੜੀ ਹੋ ਗਈ ਸੀ। ਮੈਂ ਵੀ ਇਹ tractor ਖਰੀਦਣ ਲਈ ਬਾਈ ਨੂੰ ਫੋਨ ਲਾਇਆ ਸੀਗਾ, ਕਿਸੇ ਭਰਾ ਨੇ ਲੈਣਾ ਸੀ। ਉਦੋਂ ਬਾਈ ਕਹਿੰਦਾ ਆਪਾਂ ਵੇਚਣਾ ਨਹੀਂ ਹੈਗਾ, ਕਹਿੰਦਾ ਡੈਡੀ ਜੀ ਨੂੰ ਪਸੰਦ ਆ ਗਿਆ ਨਾ।
ਚਲੋ ਹਾਂ, ਮੈਂ ਚਲ ਹੁਣ ਵੇਚਦਾ ਫਿਰ।
ਠੀਕ ਆ ਬਾਈ। ਕੀ ਪ੍ਰਾਈਸ ਰਹੂ ਬਈ ਇਹਦਾ?
ਤਿੰਨ ਲੱਖ ਪੰਦਰਾਂ ਹਜ਼ਾਰ ਦੇਣ ਲੈਣਾ ਜਮਾ ਜਾਇਜ਼ ਹੀ ਆ, ਮੰਗਦੇ ਸਾਢੇ ਪੰਜ ਤਿੰਨਾਂਗੇ ਆਪਾਂ, ਤੈਨੂੰ ਜਾਇਜ਼ ਹੀ ਕਿਹਾ ਤੇਰੇ ਪਹਿਲੀ ਤੈਨੂੰ ਰੇਟ ਨਹੀਂ ਆਪਾਂ ਜ਼ਿਆਦਾ ਕਹਿੰਦੇ।
ਦੇਣ ਲੈਣ ਵਾਲਾ? ਠੀਕ ਆ। ਠੀਕ ਆ। ਲੈ ਮਿੱਤਰੋ, ਟੌਪ ਮਾਡਲ ਵਾਲਾ tractor.
ਕਾਸੇ ਚੀਜ਼ ਦੀ ਐਨਓਸੀ ਸਾਰਾ ਕੁਝ, tractor ਹਰਿਆਣਾ ਨੰਬਰ ਹੈ, ਐਨਓਸੀ ਕਾਗਜ਼ ਪੱਤਰ ਸਾਰੇ ਇੱਕ ਨੰਬਰ ਮਿਲਣਗੇ।
ਠੀਕ ਠੀਕ ਆ ਜੀ।
ਕਿਉਂ ਇਹਨੇ ਨਿਕਲਦੀ ਜ਼ਿਆਦਾ ਹਰਿਆਣੇ ਦੀ ਨੇ, ਪੰਜਾਬ 'ਚ ਤਾਂ ਆਪਣੇ ਆਈ ਨਹੀਂ, ਘੱਟ ਨੇ ਇਹ ਹਰਿਆਣੇ ਦੇ।
ਠੀਕ ਆ। ਮਤਲਬ ਬਈ ਅੱਜ ਕੱਲ ਨਾ ਜਿਵੇਂ ਆਪਾਂ ਕਹੀਏ tractor ਦਾ tractor ਦਾ ਨਾ ਟ੍ਰੈਂਡ ਚੱਲ ਰਿਹਾ ਹੈਗਾ, ਤੇ ਕਿਸੇ ਵੀਰ ਨੇ ਕੰਪਨੀ 'ਚੋਂ ਵੀ ਇਹ tractor ਆਪਦੀ ਸਾਈ ਬੁੱਕ ਕਰਵਾ ਕੇ ਤਿਆਰ ਕਰਾਇਆ ਵੀ ਸਾਨੂੰ ਇਹ tractor ਵੀ ਚੌਵੀ ਮਾਡਲ ਜਾਂ ਪੱਚੀ ਮਾਡਲ ਚਾਹੀਦਾਗਾ। ਠੀਕ ਹੈ ਬਾਈ ਜੀ। ਬਾਕੀ ਜਿੰਨਾ ਕੋਲ ਵੀਰਾਂ ਕੋਲ ਹੈਗਾ ਕਮੈਂਟ ਜ਼ਰੂਰ ਕਰਿਓ। ਚਲੋ ਮਿੱਤਰੋ, ਅਗਲਾ ਦਿਖਾਉਣਾ ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਐਫ ਈ।
ਜਸਪ੍ਰੀਤ, ਇੱਥੇ ਨਿਗਾਹ ਮਰਵਾ ਦੇ। ਲੈ ਬਈ, ਤੁਹਾਨੂੰ ਜਿਵੇਂ ਆਖਿਆ ਸੀ ਨਾ ਬਈ ਅੱਜ ਤੁਹਾਨੂੰ ਸਾਰੇ ਸਵਰਾਜ tractor ਦਿਖਾਵਾਂਗੇ। ਜ਼ਿੰਦਗੀ ਜਿਉਂਦਾ ਜੱਟ ਬਾਜ ਵਰਗੀ, ਰੱਖੀ ਹੈ ਬੜਕ ਸਵਰਾਜ ਵਰਗੀ। ਲੈ ਮਿੱਤਰੋ, ਸਵਰਾਜਾਂ ਦਾ ਸਟਾਕ ਫੁੱਲ ਹੈਗਾ। ਇਹ ਮਾਡਲ ਬਈ?
ਇਹ ਚੁਰਾਨਵੇਂ ਮਾਡਲ ਹੈ।
ਠੀਕ ਆ।
ਬੰਦੇ ਨੇ ਪੂਰੀ ਰੀਜਨ ਵਾਲੀ A to Z ਫੁੱਲ ਕੰਮ ਹੋਇਆ। ਪੰਪ ਬਾਹਰੇ ਕਢਾਇਆ ਹੋਇਆ ਬੰਦੇ ਨੇ, ਬਾਹਰ ਇੱਧਰ ਦਿਖਾ ਦੇ ਵੀਰੇ।
ਠੀਕ ਆ।
ਡਿਸਟ੍ਰੀਬਿਊਟਰ ਲਵਾਇਆ ਹੋਇਆ ਸਪੈਸ਼ਲ, ਪੰਜ ਸੌ ਚਾਲੀ ਚੱਕਰ ਕਰਾਏ ਨੇ, ਕਰਾਉਨ ਕਰੂਨ ਸਾਰੇ ਬੰਦੇ ਨੇ ਨਵਾਂ ਬਾਜੀ ਜਿਵੇਂ ਨਵਾਂ tractor ਹੁੰਦਾ।
ਠੀਕ ਹੈ। ਸਿੱਧਾ ਕਹਿ ਦਈਏ ਬਈ ਕੱਲਾ ਪਾਵਰ ਨਹੀਂ ਹੈਗਾ, ਠੀਕ ਹੈ, ਪਾਵਰ ਵਾਂਗੂ ਚੱਲਦਾ ਗਾ, ਟੌਪ ਮਾਡਲ ਹੀ ਬਣਾਇਆ ਹੋਇਆ ਹੈਗਾ।
ਪਾਵਰ ਬਸ ਸਟੀਅਰਿੰਗ ਉਹ ਵਿੱਚੋਂ ਕਰਾਇਆ ਹੋਇਆ, ਪਾਵਰ ਵਾਂਗੂ ਹੀ ਚੱਲਦਾ ਗੱਡੀ ਵਾਂਗੂ, ਕੋਈ ਬ- ਚੱਕਰ ਹੀ ਨਹੀਂ। ਟੌਪ ਮਾਡਲ ਹੀ ਬਣਾਇਆ ਹੋਇਆ ਬੰਦੇ ਦਾ।
ਠੀਕ ਹੈ ਜੀ।
ਅਸੈਸਰੀ ਸੁਸਰੀ ਮਰਗਾਟ ਮਰਗੂਟ ਸਾਰੇ ਪੰਜ ਸੌ ਚਾਲੀ ਚੱਕਰਾਂ tractor ਕਰਿਆ ਹੋਇਆ ਇਹ।
ਠੀਕ ਠੀਕ ਹੈ। ਲੈ ਮਿੱਤਰੋ, ਪੰਜ ਸੌ ਚਾਲੀ।
ਕੋਈ ਰੁਪਿਆ ਲਾਉਣ ਦੀ ਲੋੜ ਨਹੀਂ tractor ਦੇ ਯਾਰ ਇਹਤੇ।
ਠੀਕ ਆ, ਮਤਲਬ ਬਈ ਇੱਕ ਵਾਰ ਅਗਲਾ ਕਹਿ ਤਾਂ ਦਿੰਦਾ ਨਾ ਵੀ ਪੈਸੇ ਲੱਗੇ ਹੋਏ ਆ, ਪਰ ਦਿਖਦੇ ਵੀ ਆ।
ਲੱਗੇ ਹੋਏ ਨੇ, ਲੱਗੇ ਵੇਖ ਦਿਖਦੇ ਵੀ ਆ। ਨਵੇਂ ਟਾਇਰ ਨੇ ਚਾਰੇ, ਮਰਗਾਟ ਮਰਗੂਟ ਕੁਝ ਵੀ ਨਹੀਂ, ਕਾਹੇ ਰੁਪਈਏ ਲਾਉਣ ਦੀ।
ਠੀਕ ਠੀਕ ਹੈ ਜੀ। ਟਾਇਰਾਂ ਤੇ ਪੈਸੇ ਲਾਉਣ ਦੀ ਵੀ ਨਹੀਂ ਜ਼ਰੂਰਤ ਹੈਗੀ ਨਾ ਬਈ, ਚੰਗੇ ਟਾਇਰ ਪਏ ਨੇ।
ਮਰਗਾਟ ਮਰਗੂਟ ਬੈਂਪਰ ਲਾਈਟਾਂ ਸਾਰਾ ਕੁਛ ਆਪਾਂ ਹੀ ਦੇ, ਮੈਂ ਕੁਛ ਨਹੀਂ ਲਾਉਂਦੇ ਇਹਦਾ।
ਠੀਕ ਆ, ਜਿਵੇਂ ਹੈਗਾ ਗਾ। ਠੀਕ ਆ।
ਕੱਲਾ ਕੱਲਾ ਇੰਡੀਕੇਟਰ ਵਰਕਿੰਗ ਇਹਦਾ ਸਾਰਾ,
ਲੈ ਬਈ ਆਹ ਦੇਖ ਲੈ ਜਸਪ੍ਰੀਤ, ਆਹ ਚੀਜ਼ ਤੇ ਵੀ ਨਿਗਾਹ ਮਰਵਾ ਦੇ ਬਈ, ਤੁਹਾਨੂੰ ਆਹ ਚੀਜ਼ਾਂ ਵੀ ਨਹੀਂ ਮਿਲਣੀ ਹੈਗੀਆਂ ਨਾ ਬਕਸਾ ਵਗੈਰਾ ਨਾਲ।
ਟੂਲ ਟੱਪ ਸਾਰਾ ਨਾਲ ਹੀ ਆਉਂਦੀ ਇੱਕ ਬਾਈ, ਸਾਰਾ ਨਾਲ ਜੀ।
ਠੀਕ ਆ ਬਈ, ਇਹਦਾ ਪ੍ਰਾਈਸ ਰਹੂ ਬਈ?
ਇੱਕ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ tractor ਆਪਾਂ ਇਹ।
ਠੀਕ ਆ, ਇੱਕ ਲੱਖ।
ਹਾਂ, ਪੈਂਹਠ ਹਜ਼ਾਰ ਦਾ। ਇਹਦਾ ਬੰਦੇ ਨੂੰ ਆਪ ਹੀ ਦੇਖਣਾ ਬਾਈ, ਪੈਸੇ ਦੇ ਬਹੁਤ ਲੱਗੇ ਹੋਏ ਨੇ ਯਾਰ, ਪੈਸਿਆਂ ਦੀ ਬੰਦਾ ਕਾਊਂਟਿੰਗ ਕਰ ਲੇ, ਉਹਦੇ ਹਿਸਾਬ ਨਾਲ ਇਹਨੂੰ ਡਿਮਾਂਡ ਦੇ ਅਗਲਾ ਕਹਿੰਦਾ ਜ਼ਿਆਦਾ ਮੰਗੀ ਜਾਂਦਾ।
ਠੀਕ, ਪੈਸੇ ਬਹੁਤ ਲੱਗੇ ਹੋਏ ਨੇਗੇ। ਠੀਕ ਆ, ਪਚਵੰਜਾ ਪਚਵੰਜਾ ਤਾਂ ਬਈ ਆਮ ਲ- ਮੰਗੀ ਜਾਂਦੇ ਨੇਗੇ ਸਿੰਪਲ ਕੱਪੜੇ ਵਾਲੀ ਛਾਤਰੀ ਨਾਲ ਨਾ ਬਈ।
ਹਾਂ ਚੱਲ ਹਾਂ, ਫਾਈਬਰ ਹੀ ਛੱਤ ਲੱਗੀ ਆ, ਮਰਗਾਟ ਨਵੇਂ ਲੱਗੇ ਹੋਏ ਨੇ ਟੌਪ ਮਾਡਲ ਦੇ ਸਾਰੇ।
ਠੀਕ ਆ। ਲੈ ਮਿੱਤਰੋ, ਬਾਹਰ ਪੰਪ ਕਰਿਆ ਹੋਇਆ ਹੈਗਾ। ਤਕਰੀਬਨ ਬਈ ਲਾ ਕੇ ਚੱਲੀਏ ਆਪਾਂ ਸਿੱਧੇ ਹੀ ਸਿੱਧਾ ਨਾ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਆਮ ਊਂ ਹੀ ਲਾਇਆ ਹੋਇਆ ਨਾ ਬਈ ਉੱਪਰ।
ਇੰਜਨ ਗੇਅਰ ਦਾ ਫੁੱਲ ਆ ਕੇ ਤੇ ਬਲੋ ਨਹੀਂ ਪੂਰਾ ਜੀ, ਪੂਰਾ ਫੁੱਲ ਲਾਇਆ,
ਠੀਕ ਆ ਬਈ, ਇੰਜਨ ਗੇਅਰ ਦਾ ਫੁੱਲ ਓਕੇ ਹੈਗਾ, ਸੈਲਫ ਸੁਲਫ ਚੱਕਦਾ ਹੈਗਾ ਨਾ ਬਈ ਵਧੀਆ।
ਫੁੱਲ ਲੱਗਿਆ, ਸੈਲਫ ਸਟਾਰਟ, ਨਵੀਂ ਬੈਟਰੀ।
ਠੀਕ ਆ।
ਹਾਂਜੀ, ਲਾਈਟਾਂ ਲੂਟਾਂ ਸਾਰੇ ਯਾਰ, ਸਾਰਾ ਜਿਵੇਂ ਸਿਸਟਮ ਖੜਾ ਪਾਈ ਦੇ, ਮੈਂ ਕੁਛ ਨਹੀਂ ਲਾਉਂਦੇ ਇਹਦਾ।
ਲੈ ਮਿੱਤਰੋ, ਓਕੇ ਦੀ ਰਿਪੋਰਟ ਵਾਲਾ tractor ਹੈਗਾ। ਠੀਕ ਆ ਬਈ।
ਅਗਲਾ ਕਹਿੰਦਾ ਵੀਡੀਓ ਦਿਖਾਇਆ ਦੀ ਬਾਅਦ ਚ ਤਾਂ ਲਾ ਲਿਆ, ਆਪਾਂ ਕੁਛ ਨਹੀਂ ਲਾਉਂਦੇ, ਅਗਲਾ ਗੌਰ ਨਾਲ ਵੀ ਦੇਖ ਕੇ ਇਹ ਚੀਜ਼ ਆਈ ਦੇ
ਠੀਕ ਆ ਬਈ, ਬਾਕੀ ਤੁਸੀਂ ਬੰਪਰ ਬੰਪਰ ਵੀ ਬਈ ਵਧੀਆ ਲੱਗਿਆ ਹੋਇਆ, ਲਾਈਟਾਂ ਵੀ ਵਧੀਆ ਲੱਗੀਆਂ ਹੋਈਆਂ ਨੇਗੀਆਂ।
ਸਾਰਾ ਕੁਛ ਹੀ ਦਿਖਾ।
ਠੀਕ ਆ ਬਾਈ ਜੀ। ਚਲੋ ਮਿੱਤਰ, ਅੱਗੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ।
ਚੁਤਾਲੀ ਸਤਾਰਾਂ ਪੀ ਵੀ ਤੇਰਾਂ।
ਇਹ ਮਾਡਲ ਬਈ? ਸਤਾਰਾਂ ਮਾਡਲ ਆ। ਠੀਕ ਆ। ਲੈ ਮਿੱਤਰ, ਸਤਾਰਾਂ ਮਾਡਲ ਆ, ਪੀ ਵੀ ਤੇਰਾਂ, ਸੰਗਰੂਰ ਦਾ ਨੰਬਰ ਹੈਗਾ ਨਾ ਬਈ।
ਹਾਂਜੀ, ਸਾਲ ਦਾ ਇੰਸ਼ੋਰੈਂਸ ਇਹਦਾ ਫੁੱਲ,
ਟਾਇਰ ਟੂਰ ਤੇ ਠੀਕ ਆ ਜੀ, ਟਾਇਰ ਟੂਰ ਚੰਗੇ ਪਏ ਨੇ ਨਾ ਬਈ।
ਨਵੇਂ ਪਏ ਨੇ ਸਾਰੇ ਟਾਇਰ ਦੇ, ਪੰਜ ਸੌ ਚਾਲੀ ਚੱਕਾਂ ਵਾਲੇ, ਤੇਲ ਬ੍ਰੇਕਾਂ ਚ ਇਹ।
ਠੀਕ ਆ ਜੀ। ਲੈ ਮਿੱਤਰੋ, ਟਾਇਰ ਟੂਰ ਚੰਗੇ ਪਏ, ਤੇਲ ਬ੍ਰੇਕਾਂ ਚ ਹੈਗਾ, ਟੌਪ ਵਾਲਾ ਮਾਡਲ ਆ ਗਿਆ ਬਾਈ ਜੀ।
ਹੂੰ ਪਾਵਰ ਸਟੀਅਰਿੰਗ ਨਹੀਂ ਹੈਗਾ,
ਕੱਲਾ ਕਹਿ ਲਈਏ ਬਈ ਪਾਵਰ ਸਟੀਅਰਿੰਗ ਨਹੀਂ ਹੈਗਾ ਨਾ ਬਈ। ਠੀਕ ਆ ਬਾਈ। ਟਾਇਰ ਟੂਰ ਬਈ?
ਜਮਾ ਨਵੇਂ ਨੇ ਕੰਪਨੀ ਦੇ ਜੇਕੇ ਸੌ ਦੇ
ਠੀਕ ਆ ਜੀ, ਤੇਰਾਂ ਦੇ ਟਾਇਰਾਂ ਚ ਹੈਗਾ ਮਿੱਤਰੋ, ਚੰਗਾ tractor ਹੈਗਾ।
ਤੇਰਾਂ ਟਾਇਰਾਂ ਚ।
ਤੇ ਇਹਦਾ ਪ੍ਰਾਈਸ ਰੂ ਬਈ?
ਚਾਰ ਲੱਖ ਦਸ ਹਜ਼ਾਰ ਰੁਪਈਆ, ਚਾਰ ਦਾ ਦੇ ਦਾਂਗੇ, ਕੋਈ ਨਾ ਕਰ ਲਾਂ ਬੰਦਾ ਮੌ- ਮੌਕੇ ਤੇ ਮਾਨਤਾਨ ਕਰਾਂ ਬੰਦੇ ਦਾ, ਗੱਲ ਨਹੀਂ।
ਦੇਣ ਲੈਣ ਵਾਲਾ ਘੱਟ ਕਰ ਲਾ। ਆ ਜਾਓ ਬਾਈ, ਕੋਈ ਚੱਕਰ ਨਹੀਂ ਹੈਗਾ। ਅਗਲਾ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ।
ਪਚਵੰਜਾ
ਲੈ ਮਿੱਤਰੋ, ਇਹ ਤੁਹਾਨੂੰ ਜਮਾ ਸਸਤੇ ਰੇਟ 'ਚ tractor ਦੇ ਕੇ ਜਾਵਾਂਗੇ।
ਡਬਲ ਕਲੱਚ ਹੈ, ਚੁਰਾਨਵੇਂ ਮਾਡਲ ਹੈ, ਪੰਜ ਸੌ ਚਾਲੀ ਚੱਕਰ ਹੋਏ ਹੋਏ ਨੇ।
ਠੀਕ ਹੈ ਜੀ। ਠੀਕ ਹੈ।
ਇੰਜਨ ਗੇਅਰ ਦੀ ਬੰਦਾ ਫੁੱਲ ਗਰੰਟੀ, ਕਿਤੋਂ ਲੀਕਿੰਗ ਨਹੀਂ, ਜਿਵੇਂ tractor ਸੁੱਕਾ tractor ਬਾਹ ਕੇ ਲੈ ਸੁੱਕਾ ਹੀ ਰਹੂਗਾ।
ਠੀਕ ਠੀਕ ਆ। ਠੀਕ ਆ, ਫੁੱਲ ਨਵੀਂ ਬੈਟਰੀ ਹੈਗੀ।
ਸੈਲਫ ਸਟਾਰਟ ਆ, ਨਵੀਂ ਬੈਟਰੀ ਆ, ਜਮਾ ਨਵੀਂ ਬੈਟਰੀ।
ਤੇ ਮਿੱਤਰੋ, ਇੰਜਨ ਗੇਅਰ ਦਾ ਬਾਈ ਕਹਿੰਦਾ ਇੰਨੀ ਤਸੱਲੀ ਆ ਗਈ। ਠੀਕ ਆ ਬਾਈ ਜੀ, ਤੇ ਬਾਹ ਕੇ ਚੈੱਕ ਕਰਕੇ ਗਾਰੰਟੀ ਨਾਲ ਲੈ ਜਾਓ ਬਾਈ। ਠੀਕ ਹੈ।
ਪੰਜਾਹ ਪੰਜਾਹ ਪਚਵੰਜਾ ਪੈਸੇ ਟਾਇਰ ਨੇ ਮਗਲੇ ਤੇਰਾਂ ਦੇ, ਮੂਹਰਲੇ ਵੱਧ ਨੇ ਗੁੜੀਆ ਤੇ ਕੰਪਨੀ ਦੇ ਟਾਇਰ ਨੇ ਪੂਰੀ ਦੇਸੀ।
ਠੀਕ ਆ, ਮੂਰਲੇ ਸੱਤਰ ਕਹੇ ਗਏ ਨੇ ਨਾ ਬਾਈ।
ਹਾਂ, ਸੱਤਰ ਗਏ ਨੇ।
ਠੀਕ ਆ ਬਈ, ਬਾਕੀ ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਚੰਗਾ ਹੈਗਾ।
ਓਕੇ, ਜਮਾ ਓਕੇ, ਬਾਹ ਕੇ ਯਾਰ ਆਪਣੇ ਟਰੈਕਟਰੋਂ tractor ਚੈੱਕ ਫੇਰ ਕਰਦੇ ਬੰਦਾ ਲੈ ਕੇ ਜਾਵੇ, ਕੋਈ ਪ੍ਰੈਸ਼ਰ ਇੰਜਨ ਦੀ ਬਲੋ ਦੀ ਆਪਾਂ ਬੈਠੇ ਜਿਵੇਂ ਮਾਰ।
ਠੀਕ ਆ ਜੀ। ਇਹਦਾ ਪ੍ਰਾਈਸ ਬਾਈ?
ਇਹ ਦੇ ਦਾਂਗੇ ਆਪਾਂ ਦੇਣ ਲੈਣੀ ਜਮਾ ਇੱਕ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ। ਇਹ ਵੀ ਸੱਤ ਸੌ ਪੈਂਤੀ ਦੇ ਮੁੱਲ ਦੀ ਦੇ ਦਾਂਗੇ।
ਠੀਕ ਹੈ, ਇੱਕ ਲੱਖ ਪੈਂਹਠ ਹਜ਼ਾਰ ਦਾ ਸਵਰਾਜ।
ਪੈਂਹਠ ਹਜ਼ਾਰ ਸਵਰਾਜ ਅੱਠ ਸੌ ਪਚਵੰਜਾ ਡਬਲ ਕਲੱਚ
ਠੀਕ ਹੈ, ਲੈ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ।
ਪੈਂਹਠ ਹਜ਼ਾਰ ਹੂੰ
ਤੇ ਅੱਗੇ ਦਿਖਾਉਣਾ ਬਈ ਸਵਰਾਜ ਸੱਤ ਸੌ ਪੈਂਤੀ ਅਠਾਨਵੇਂ ਮਾਡਲ।
ਪੈਂਤੀ ਅਠਾਨਵੇਂ ਮਾਡਲ ਹੂੰ ਇੰਜਨ ਗੇਅਰ ਦਾ ਵੀ ਓਕਾ, ਬਸ ਥੋੜੀ ਟਾਇਰ ਘੱਟ ਨੇ ਥੋੜੇ ਜਿਹੇ ਦੇ, ਪੈਂਤੀ ਚਾਲੀ ਕੁ ਪੈਸੇ ਨੇ ਟਾਇਰਾਂ ਦੇ, ਹੋਰ ਕੋਈ ਰੁਪਈਆ ਨਹੀਂ ਭਾਲਦਾ ਅਗਲੇ ਟਾਇਰਾਂ ਤੇ, ਪਰ ਰੇਟ ਵੀ ਜਾਇਜ਼ ਹੀ ਦੇ ਦਾਂਗੇ ਬੰਦੇ ਨੂੰ।
ਠੀਕ ਆ ਬਈ। ਠੀਕ ਹੈ, ਠੀਕ ਹੈ, ਠੀਕ ਆ। ਇੰਜਨ ਗੇਅਰ ਦਾ ਬਈ ਓਕੇ ਜਮਾ।
ਓਕੇ ਆ ਬਾਈ, ਬੋਲੋ ਪ੍ਰੈਸ ਕੋਈ ਨਹੀਂ ਹੈਗਾ, ਜਮਾਂ ਜੈਨ ਸੁੱਕਾ tractor ਆ ਯਾਰ। ਆਪਾਂ ਇੰਜਣ ਦੇ ਮਨ ਕਿਰਲੋਸਕਰ ਦੇ ਇੰਜਣ ਵਾਲੇ tractor ਆਪਣੇ ਸਵਰਾਜ ਜਿੰਨੇ ਆਪਾਂ ਦਿਖਾ ਰਹੇ ਹਾਂ ਅੱਜ, ਕਿਰਲੋਸਕਰ ਦੇ ਇੰਜਣ ਦੇ ਸਾਰੇ tractor ਦਿਖਾ ਦੇ ਸਪੈਸ਼ਲ।
ਠੀਕ ਆ। ਅੱਛਾ, ਸਾਰੀ।
ਇਹਦੀ ਮੋਰ ਕਿਰਲੋਸਕਰ ਲੱਗਿਆ, ਅੱਠ ਸੌ ਪਚਵੰਜਾ ਵੀ ਕਿਰਲੋਸਕਰ ਦਾ, ਪੈਂਤੀ ਵੀ ਕਿਰਲੋਸਕਰ, ਸਾਰੇ ਕਿਰਲੋਸਕਰ ਦੇ ਇੰਜਣ ਦੇ tractor ਆਪਣੇ।
ਠੀਕ ਆ ਬਾਈ। ਠੀਕ ਆ, ਠੀਕ ਆ। ਖੋਲ ਕੇ ਦਿਖਾ ਦਈਏ ਬਈ ਮਾੜਾ ਜਿਹਾ ਇਹਨੂੰ।
ਹਾਂ ਖੋਲ ਕੇ ਦਿਖਾ,
ਲੈ
ਸੁੱਕਾ ਮਿਲੂ tractor ਯਾਰ ਆਪਣਾ ਜਮਾ ਸਾਰਾ ਦੇ ਜੈਨੂਅਨ tractor.
ਵਿੱਚੋਂ ਆਹ ਦਿਖਾ ਦੇ ਬਈ, ਦੇਖ ਸਕਦੇ ਹੋ ਬਈ ਯਾਰਾ ਜੈਨੂਅਨ tractor ਪਿਆ ਬਈ, ਚੰਗਾ ਪਿਆ ਗਾ ਨਾ, ਕੋਈ ਜਰ ਜੁਰ ਨਹੀਂ ਹੈਗੀ ਕਿਸੇ ਪਾਸੇ tractor ਨੂੰ ਨਾ।
ਹੂੰ ਕਿਤੋਂ ਨਹੀਂ ਜਾ ਰਹੇ
ਠੀਕ ਆ,
ਜਿਵੇਂ ਸੁੱਕਾ ਕਹਿੰਦਾ ਮੈਂ ਚਮਕਾਏ ਖੜੇ ਯਾਰ, ਨਹੀਂ ਬਾਹੀ ਜੀ ਬੰਦਾ ਆਪਣਾ tractor ਸੁੱਕਾ ਹੀ ਮਿਲੂਗਾ, ਕਿਤੋਂ ਲੀਕ ਨਹੀਂ ਹੋਊ।
ਠੀਕ ਆ। ਤੇ ਇਹਦਾ ਪ੍ਰਾਈਸ ਰਹੂਗਾ ਬਈ,
ਇੱਕ ਲੱਖ ਪੱਚੀ ਹਜ਼ਾਰ ਦੇ ਦਾਂਗੇ
ਦੇਖ ਲਾ, ਘਾਟਾ ਨਾ ਖਾ ਲਈ।
ਨਾ, ਆਪਾਂ ਇੱਕ ਤਾਂ ਪੱਚੀ ਦਾ ਦੇ ਦਾਂਗੇ ਓਨਲੀ।
ਓਨਲੀ
ਰੇਟ ਆਪਣੇ ਜਾਇਜ਼ ਹੀ ਨੇ ਅੱਜ, ਜਮਾ ਜਾਇਜ਼ ਜਮਾ ਦੇ ਦਾਂਗੇ।
ਮਾਨਤਾ ਨੇ ਜਾਇਜ਼ ਹੀ ਨੇਗੇ, ਦੇਣ ਲੈਣ ਵਾਲੇ ਨੇਗੇ।
ਮਨ ਕਰਦਾ ਕੋਈ ਗੱਲ ਨਹੀਂ, ਬੰਦਾ ਆਊਗਾ ਆਪਾਂ ਕੋਈ ਫਿਰ ਵੀ ਕੋਈ ਗੱਲ ਨਹੀਂ, ਸਿਰੇ ਨਹੀਂ ਜਾਂਦੇ ਬੰਦੇ।
ਗੱਲਾਂ ਠੀਕ ਆ, ਗੱਲਾਂ ਦੋ ਜੈਸ ਔਰ ਨੋ।
ਨੋ ਚੁਰਾਨਵੇਂ ਹੂੰ ਨਵੇਂ ਟਾਇਰ, ਇੰਜਨ ਗੇਅਰ ਦੀ ਫੁੱਲ ਗਾਰੰਟੀ।
ਇਹ ਬਈ ਮਾਡਲ। ਠੀਕ ਆ, ਲੈ ਮਿੱਤਰੋ, ਚੁਰਾਨਵੇਂ ਮਾਡਲ ਹੈਗਾ, ਨਵੇਂ ਟਾਇਰ। ਇੱਕ ਗੱਲ ਹੋਰ ਆ ਬਾਈ, ਤੁਸੀਂ ਘਰੋਂ ਮਿੱਥ ਕੇ ਆ ਜਾਓ ਬਈ, ਸਵਰਾਜ ਸੱਤ ਸੌ ਪੈਂਤੀ ਲੈ ਕੇ ਜਾਣਾਗਾ ਨਾ, ਦੇ ਕੇ ਭੇਜਣਗੇ ਬਾਈ ਕਹਿੰਦਾ।
ਇੱਕ ਤਾਂ ਦੇਗੀ ਭੇਜਾਂਗੇ,
ਠੀਕ ਆ ਬਾਈ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, tractor ਐਨ ਕੋਕਾ ਪੀਸ ਪਿਆਗਾ। ਤੇ ਬਾਕੀ ਚੈੱਕ ਵੀ ਕਰ ਸਕਦੇ ਹੋ ਕਿ ਟਾਇਰ ਰਹਿਣਗੇ ਬਈ ਜਮਾ ਨਵੇਂ ਵਾਂਗੂ ਨਾ।
ਜਮਾ ਨਵੇਂ ਨੇ ਜੇ ਉਹਦੇ ਮੂਹਰਲੇ ਐਮ ਆਰ ਐਫ ਦੇ ਨੇ
ਠੀਕ ਆ, ਠੀਕ ਆ। ਆਪਾਂ ਆਮ ਕੁਆਲਿਟੀ ਵਾਲੇ ਟਾਇਰ ਨਹੀਂ ਪਾਉਂਦੇ ਨਾ ਬਈ।
ਨਾ, ਦੇਸੀ ਨਹੀਂ ਪਾਉਂਦੇ ਵੀ ਕਮ ਕੁਆਲਿਟੀ ਟਾਇਰ। ਅਗਲਾ ਕਹਿੰਦਾ ਯਾਰ ਉਹ ਪਾਤੇ ਉਹ ਪਾਤੇ, ਜੇ ਪਾਵਾਂਗੇ ਨਵੇਂ ਟਾਇਰ ਜ਼ਿਆਦਾ ਆਪਣੇ tractor
ਠੀਕ ਠੀਕ ਆ ਬਈ, ਮਤਲਬ ਜਿਹੜੇ ਬਈ ਅੱਜ ਕੱਲ ਮਾਰਕੀਟ 'ਚ ਚੱਲਣ ਵਾਲੇ ਟਾਇਰ ਨੇ ਤੁਹਾਨੂੰ ਉਹ ਟਾਇਰ ਮਿਲਣਗੇ ਬਈ ਜੀ।
ਉਹ ਟਾਇਰ ਨੇ ਆਪਣੇ।
ਤੇ ਇਹ ਮਾਡਲ ਹੈਗਾ ਜੀ ਚੁਰਾਨਵੇਂ ਨਾ।
ਚੁਰਾਨਵੇਂ ਮਾਡਲ ਹੈ, ਡਿਮਾਂਡ ਇਹਦੀ ਹੈ, ਇਹਨੂੰ ਦੇ ਦਾਂਗੇ ਬਸ ਯਾਰ ਇੱਕ ਤੀਹ ਦਾ ਦੇ ਦਾਂਗੇ, ਤੀਹ ਹਜ਼ਾਰ ਦਾ ਜੈਸ ਨੂੰ ਹੀ।
ਠੀਕ ਆ ਜੀ, ਇੱਕ ਲੱਖ ਇੱਕ ਲੱਖ ਤੀਹ ਹਜ਼ਾਰ ਦਾ। ਠੀਕ ਆ, ਦੋਨਾਂ 'ਚ ਹੋ ਜੂ ਮਾਨਤਾਨ।
ਉਹ ਕੋਈ ਮਾਨਤਾਨ ਫੁੱਲ ਕਰਾਂਗੇ, ਕੋਈ ਗੱਲ ਨਹੀਂ।
ਠੀਕ ਆ, ਇੱਕ ਤੀਹ ਤੇ ਵੀਹ ਹੈ ਨਾ, ਹੋ ਗਿਆ ਆਪਣਾ ਢਾਈ ਲੱਖ ਹੋ ਗਿਆ, ਢਾਈ ਲੱਖ ਰੁਪਏ 'ਚ ਦੋ tractor.
ਹਾਂ ਜਿਹੜਾ ਬੰਦਾ ਦੇਵਾਂ ਜੇ ਉਧਰ ਆਪਾਂ ਨਾਲ। ਹਾਂਜੀ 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 ਹਾਂਜੀ
ਜੇ ਤੁਸੀਂ ਬਈ ਦੋਨੇ ਲੈਣ ਆਓਗੇ ਤਾਂ ਮਾਨਤਾਨ ਫੁੱਲ ਬਾਈ ਕਰਕੇ ਤੁਰ ਪਊਗਾ।
ਫੁੱਲ ਕਰਾਂਗੇ, ਇਹ ਜਿਹੀ ਗੱਲ ਨਹੀਂ।
ਠੀਕ ਆ ਬਾਈ ਜੀ, ਹੋਰ ਵੀ tractor ਹੁੰਦੇ ਨੇ ਨਾ ਬਾਈ ਆਪਣੇ ਕੋਲੇ?
ਆਪਣੇ ਤੇ ਹੋਰ ਵੀ ਹੁੰਦੇ tractor.
ਠੀਕ ਆ, ਅੱਜ ਤੁਹਾਨੂੰ ਉਹ ਵੀ ਦਿਖਾ ਦਿੰਦੇ ਬਈ, ਦੋ tractor ਉਹ ਖੜੇ ਨੇਗੇ। ਠੀਕ ਆ ਬਾਈ, ਮੇਨ ਲੋਕੇਸ਼ਨ ਕੀ ਪੈ ਜਾਂਦੀ ਬਾਈ ਗੁਰਪ੍ਰੀਤ?
ਪਿੰਡ ਸੇਰੋਂ ਆ, ਜ਼ਿਲ੍ਹਾ ਸੰਗਰੂਰ ਪੈਂਦਾ, ਤਹਿਸੀਲ ਸੁਨਾਮ ਆਪਣੀ।
ਠੀਕ ਹੈ, ਠੀਕ ਆ ਬਾਈ ਜੀ। ਬਾਕੀ ਬਾਈ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਬਾਈ ਦਾ ਘਰ ਹੈਗਾ, ਇੱਥੇ ਆ ਕੇ ਤੁਸੀਂ ਤਸੱਲੀ ਕਰਕੇ।
ਨੰਬਰ ਆਪਣਾ ਚੁਰਾਨਵੇਂ ਇੱਕ ਪਝੱਤਰ ਇਕਵੰਜਾ ਹਜ਼ਾਰ।
ਠੀਕ ਆ, ਤਾਂ ਪੁਰਾਣੀ ਵੀਡੀਓ ਦਾ ਰਿਸਪੌਂਸ ਕਿਵੇਂ ਰਿਹਾ ਬਾਈ?
ਵਧੀਆ ਵਧੀਆ ਫੁੱਲ ਵਧੀਆ ਵਧੀਆ ਰਿਸਪੌਂਸ ਆ।
ਠੀਕ ਆ, ਅੱਗੇ ਹੈਗਾ ਬਾਈ ਸੱਠ ਈ ਪੀ ਆਈ ਵਾਲਾ।
ਈ ਪੀ ਆਈ ਆ, ਤੇਰਾਂ ਮਾਡਲ ਆ,
ਤਾਂ ਮਿੱਤਰੋ ਟੌਪ ਮਾਡਲ ਹੈਗਾ, ਤੇਰਾਂ ਮਾਡਲ ਹੈਗਾ, ਨਵੇਂ ਟਾਇਰ ਨੇ ਮਿੱਤਰੋ, ਚੌਦਾਂ ਦੇ ਟਾਇਰ ਚ ਕੰਡੀਸ਼ਨ ਦਾ ਐਨ ਕੋਕਾ ਪੀਸ ਪਿਆਗਾ ਟੌਪ।
ਨਵੇਂ ਟਾਇਰ ਨੇ ਵੇਖੇ, ਕੋਕਾ ਪੀਸ ਹੈ। ਇੰਜਨ ਗੇਅਰ ਦਾ ਵੀ ਫੁੱਲ ਗਾਰੰਟੀ ਆਪਣੀ।
ਠੀਕ ਆ ਜੀ, ਸੁਪਰ ਮੈਕਸ ਮਾਡਲ।
ਅਠਾਈ ਉਨੱਤੀ ਸੌ ਘੰਟੇ ਹੀ ਚੱਲੇ ਹਲੇ ਕੱਲਾ ਕੋਲ ਟੋਟਲ।
ਠੀਕ ਆ, ਆਲ ਓਰੀਜਨਲ।
ਜੋੜੀ ਦੂਜੀ ਇਹਦਾ ਮਤਲਬ ਕੱਟ ਲੱਗ ਗਈ ਤਾਂ ਪਾ ਦੀ ਨਾਲ ਦੇ ਟਾਇਰ ਤੇ ਇਹਦੇ।
ਅੱਛਾ,
ਹਾਂ ਕੱਟ ਲੱਗਣ ਕਰਕੇ ਫਿਰ ਉਹ ਤੈਨੂੰ ਪਤਾ ਲੋਕ ਵਹਿਮੀ ਨੇ, ਅਗਲਾ ਕਹਿੰਦਾ ਨਵੇਂ ਟਾਇਰ ਇੱਕੋ ਜਿਹੇ ਪਾਤੇ, ਫਿਰ ਅੱਡੋ ਪੱਟੀ ਟੇਢਾ ਵਿੰਗਾ ਖੜੂ ਨਾ, ਉਹਦੇ ਕਰਕੇ ਨਾ ਵੀ ਦੇ ਚਾਰੇ ਟਾਇਰ ਕਮਾਂਡਰ ਨਵੇਂ ਪਾਤੇ।
ਹਾਂਜੀ ਹਾਂਜੀ, ਠੀਕ ਆ ਬਾਈ। ਮਤਲਬ ਕਈ ਵੀਰ ਹੁੰਦੇ ਨੇ ਨਾ, ਕਹਿ ਤਾਂ ਆ ਕੇ ਕਹਿ ਦਿੰਦੇ ਨੇ ਨਾ ਵੀ ਵੀ ਟਾਇਰਾਂ ਕੋ ਪਾਉਣੇ ਪੈਣਗੇ ਨਾ, ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ ਕੁਛ ਨਹੀਂ, ਰੁਪਈਆ ਲਾਉਣ ਦੀ ਲੋੜ ਨਹੀਂ ਯਾਰ ਬੰਦੇ ਨੂੰ।
ਪਾਵਰ ਸਟੀਅਰਿੰਗ ਚ ਆ, ਡਬਲ ਡਿਸਟ੍ਰੀਬਿਊਟਰ ਚ ਨਾ ਬਈ, ਸੁਪਰ ਮੈਕਸ ਮਾਡਲ ਆ।
ਸੁਪਰ ਮੈਕਸ ਆ,
ਤੇ ਇਹਦਾ ਪ੍ਰਾਈਸ ਬਈ?
ਸਾਢੇ ਤਿੰਨ ਲੱਖ ਦਾ ਦੇ ਦਾਂਗੇ, ਤੇਰਾਂ
ਮਾਡਲ ਅੱਗੇ ਆ ਗਿਆ ਬਾਈ ਸਵਰਾਜ ਅੱਠ ਸੌ ਪਚਵੰਜਾ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਆ, ਟੌਪ ਵਾਲਾ ਮਾਡਲ ਹੈਗਾ, ਚੌਦਾਂ ਦੇ ਟਾਇਰਾਂ 'ਚ ਬਈ।
ਚੱਲ ਟਾਇਰ ਜਮਾ ਨਵੇਂ ਨੇ, ਪਰਸੋਂ ਪਾਏ ਨੇ, ਮੁਣੇ ਮਣੇ ਟੁੱਟੀਆਂ ਹੋਈਆਂ।
ਆਹ ਦੇਖੋ ਬਈ, ਮਤਲਬ ਪਵਾ ਕੇ ਸਿੱਧਾ ਲਿਆ ਕੇ ਉਰੀ ਘਰੇ ਖੜਾ ਹੈਗਾ।
ਪੂਰੀ ਘਰੇ ਖੜਾ ਹੈਗਾ।
ਠੀਕ ਆ ਬਾਈ ਜੀ, ਬਾਕੀ ਚੈੱਕ ਕਰ ਸਕਦੇ ਹੋ। ਬਿੱਲ ਤਾਂ ਨਹੀਂ ਮਿਲਣਾ ਬਾਈ ਗੁਰਪ੍ਰੀਤ?
ਬਿੱਲ ਦੇ ਦਾਂਗੇ ਆਪਾਂ ਨੂੰ ਦੁਕਾਨ ਤੋਂ, ਬਿੱਲ ਪਾ ਇੱਕ ਨੰਬਰ ਮਿਲਣਗੇ, ਗਾਰੰਟੀ ਰੂਟ ਸਾਰਾ ਕੁਝ ਦੇਣਗੇ, ਆਪਾਂ ਦਿਲ ਲੈ ਕੇ ਜਾਵਾਂਗੇ।
ਠੀਕ ਹੈ, ਲੈ ਮਿੱਤਰੋ ਬਿੱਲ ਵੀ ਮਿਲ ਜੂਗਾ। ਠੀਕ ਹੈ, ਗਾਰੰਟੀ ਵਾਰੰਟੀ ਤੁਹਾਨੂੰ ਸਾਰਾ ਕੁਝ ਬਈ ਟਾਇਰਾਂ ਦਾ ਮਿਲੂਗਾ ਬਾਈ ਜੀ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ।
ਬਾਕੀ ਆਪਾਂ ਨੂੰ ਫਿਰ ਚੈੱਕ ਕਰਾਂ, ਇੰਜਣ ਇੰਜਣ ਗੇਅਰ ਦਾ ਇੱਕ ਨੰਬਰ ਆ ਟਰੈਕਟਰ ਯਾਰ।
ਠੀਕ ਆ, ਵਾਹਨ ਵੀ ਖਾਲੀ ਪਿਆ ਹੈਗਾ।
ਬਾਲਣ ਜਿੰਨਾ ਮਰਜ਼ੀ ਪਾ ਕੇ ਫਿਰ ਅਗਲਾ ਸੌਦਾ ਕਰੇ ਆਪਣੇ ਨਾਲ।
ਠੀਕ ਆ ਬਾਈ ਜੀ, ਇੰਜੀਨੀਅਰ ਦੀ ਫੁੱਲ ਗਾਰੰਟੀ।
ਮਰਗਾਟਾਂ ਦੀ ਮਾੜੀ ਮੋਟੀ ਟਾਚਿੰਗ ਹੋਊਗੀ ਯਾਰ, ਪਾਣੀ ਪੂਣੀ ਕਰਕੇ ਰਹਿਣੇ ਚ ਖਾਲਾ ਹਨਾ,
ਇੱਕ ਗੱਲ ਹੋਰ ਆ ਨਾ ਬਾਈ, ਸਿੱਧੀ ਗੱਲ ਕਹਿ ਲਈ ਆ ਨਾ ਆਪਾਂ, ਮਾੜਾ ਮੋਟਾ ਮਾਡਲ ਦੇ ਹਿਸਾਬ ਨਾਲ ਹੁੰਦਾ ਹੀ ਹੈਗਾ।
ਮਾੜੀ ਮੋਟੀ ਟਾਚਿੰਗ ਹੁੰਦੀ ਐ, ਐਵੇਂ ਆਪਾਂ ਕਿਉਂ ਕਹੀਏ ਰੰਗੇ ਨਹੀਂ ਉਹ ਨਹੀਂ ਹੈਗੇ ਯਾਰ, ਮਾੜੀ ਮੋਟੀ ਹੋ ਜਾਂਦੀ ਆ।
ਇਹ ਆਪਾਂ ਕਹਿ ਦਈਏ ਵੀ ਆਲ ਓਰੀਜਨਲ ਆ, ਠੀਕ ਆ, ਆਲ ਓਰੀਜਨਲ ਵੀ ਨਹੀਂ ਹੋਣਾ ਕੋਈ ਵੀ ਟਰੈਕਟਰ।
ਅਗਲਾ ਬਾਈ ਤੇਈ ਦੇ ਵੀ ਕਰੀ ਜਾਂਦਾ ਮਾੜੀ ਮੋਟੀ ਟਾਚਿੰਗ ਦਾ ਯਾਰ, ਆਪਾਂ ਕਿਉਂ ਕਹੀਏ, ਹੂੰ ਮਾੜੀ ਮੋਟੀ ਤਾਂ ਹੋ ਜਾਂਦੀ।
ਠੀਕ ਆ ਬਾਈ ਜੀ, ਇਹਦਾ ਪ੍ਰਾਈਸ ਬਾਈ?
ਚਾਰ ਲੱਖ ਦਸ ਹਜ਼ਾਰ ਇਹਦਾ ਵੀ, ਚਾਰ ਦਾ ਦੇ ਦਾਂਗੇ,
ਇਹਦਾ ਚਾਰ ਲੱਖ ਦਸ, ਥੱਲੇ ਵੀ ਹੋ ਜਾਊਗਾ ਬਾਈ।
ਕਰ ਦਾਂਗੇ।
ਠੀਕ ਆ ਬਾਈ, ਤੇ ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾਗਾ, ਤੇ ਗੱਡੀਆਂ ਵੀ ਹੁੰਦੀਆਂ ਨੇ ਨਾ ਆਪਣੇ ਕੋਲੇ ਬਾਈ?
ਹਾਂ ਗੱਡੀ ਵੀ ਦਿਖਾਵਾਂਗੇ।
ਠੀਕ ਆ ਬਾਈ, ਗੱਡੀਆਂ ਵੀ ਹੁੰਦੀਆਂ ਨੇ ਬਾਈ ਕਿਸੇ ਕੋਲੇ ਜੇ ਲੈਣੀ ਹੈਗੀ। ਬੁਲਟ ਵੀ ਖੜਾ ਹੈਗਾ ਬਾਈ ਕੋਲੇ, ਜੇ ਕਿਸੇ ਵੀਰ ਨੇ ਸ਼ੌਂਕ ਪੂਰਾ ਕਰਨਾ ਤਾਂ ਉਹ ਵੀ ਬਾਈ ਸੇਲ ਕਰ ਦੇਣਗੇ। ਬਾਕੀ ਹੋਰ ਵੀ ਟਰੈਕਟਰ ਹੁੰਦੇ ਨੇ ਬਾਈ ਕੋਲੇ। ਇੱਕ ਮਹਿੰਦਰਾ ਖੜਾ ਨਾ ਬਈ ਆਪਣੇ ਕੋਲੇ?
ਹਾਂ ਮਹਿੰਦਰਾ ਖੜਾ ਦੋ ਸੌ ਪੈਂਹਠ,
ਠੀਕ ਆ ਜੀ, ਉਹ ਵੀ ਸੇਲ ਕਰਨਾ ਨਾ ਬਾਈ, ਉਹ ਮਾੜਾ ਮੋਟਾ ਬਾਈ।
ਉਹ ਵੀ ਸੇਲ ਕਰਨਾ, ਸਤਾਨਵੇਂ ਮਾਡਲ ਆ, ਉਹ ਵੀ ਕਰਨਾ,
ਸਤਾਨਵੇਂ ਮਾਡਲ ਆ, ਪ੍ਰਾਈਸ ਕੀ ਰੱਖਿਆ ਬਾਈ ਉਹਦਾ?
ਉਹਦੇ ਨੱਬੇ ਹਜ਼ਾਰ ਦਾ ਓਨਲੀ।
ਓਨਲੀ? ਲੈ ਮਿੱਤਰੋ, ਸਿਰਫ ਨੱਬੇ ਹਜ਼ਾਰ ਰੁਪਏ ਚ ਬਾਈ ਕੋਲ।
ਇੰਜਨ ਗੇਅਰ ਦਾ ਟਰੈਕਟਰ ਫੁੱਲ ਘੈਂਟ ਹੈਗਾ, ਕੋਈ ਬਲੋ ਨਹੀਂ ਵੈਸੇ, ਗੇਅਰ ਗੂਰ ਦਾ ਓਕੇ ਆ।
ਠੀਕ ਆ ਬਾਈ, ਠੀਕ ਆ ਬਾਈ। ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਸੰਪਰਕ ਕਰ ਲਿਓ। ਠੀਕ ਹੈ ਬਾਈ ਗੁਰਪ੍ਰੀਤ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ।
ਓਕੇ ਬਾਬਾ।
ਕਰ ਲਓ ਸੰਪਰਕ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।